ਸੰਗਰੂਰ ਦੇ ਕਾਲੀ ਮਾਤਾ ਮੰਦਿਰ ਵਿੱਚ ਲੱਗੇ ਕੈਂਪ 'ਚ ਵਾਲਾਂ ਦਾ ਇਲਾਜ ਕਰਵਾਉਣ ਵਾਲੇ ਮਰੀਜ਼ਾਂ ਨੂੰ ਆਪਣੇ ਸਿਰ ਉੱਤੇ ਦਵਾਈ ਲਗਵਾਉਣਾ ਅੱਜ ਉਸ ਸਮੇਂ ਮਹਿੰਗਾ ਪੈ ਗਿਆ, ਜਦੋਂ ਵੱਡੀ ਗਿਣਤੀ ਵਿੱਚ ਮਰੀਜ਼ਾਂ ਨੂੰ ਉਸ ਦਵਾਈ ਦਾ ਰਿਐਕਸ਼ਨ ਹੋਣ ਕਰਕੇ ਉਹਨਾਂ ਦੀਆਂ ਅੱਖਾਂ 'ਚ ਜਲਨ ਸ਼ੁਰੂ ਹੋ ਗਈ ਤੇ ਦੇਖਦੇ ਹੀ ਦੇਖਦੇ ਸਿਵਲ ਹਸਪਤਾਲ ਸੰਗਰੂਰ ਦੇ ਐਮਰਜੈਂਸੀ ਵਾਰਡ 'ਚ ਵੱਡੀ ਗਿਣਤੀ ਵਿੱਚ ਮਰੀਜ਼ ਪਹੁੰਚਣੇ ਸ਼ੁਰੂ ਹੋ ਗਏ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਦਵਾਈ ਨਾਲ ਪੀੜਤ ਹੋਏ ਵਿਅਕਤੀਆਂ ਨੇ ਦੱਸਿਆ ਕਿ ਇਹ ਕੈਂਪ ਕਿਸੇ ਨਾਈ ਦੇ ਵੱਲੋਂ ਲਗਾਇਆ ਗਿਆ ਸੀ, ਜੋ ਲੋਕਾਂ ਦੇ ਸਿਰ ਉੱਤੇ ਆਪਣੇ ਹੱਥੀਂ ਤਿਆਰ ਕੀਤੀ ਦਵਾਈ ਲਗਾ ਕੇ ਵਾਲ ਉਗਾਉਣ ਦਾ ਦਾਅਵਾ ਕਰਦਾ ਹੈ, ਜਿਸ ਦਾ ਜ਼ਿਕਰ ਉਸ ਨਾਈ ਦੇ ਵੱਲੋਂ ਸੋਸ਼ਲ ਮੀਡੀਆ ਉੱਤੇ ਇੱਕ ਪੋਸਟ ਪਾ ਕੇ ਕੀਤਾ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਇਸ ਪੋਸਟ ਨੂੰ ਦੇਖ ਕੇ ਸੈਂਕੜਿਆਂ ਦੀ ਗਿਣਤੀ 'ਚ ਦਵਾਈ ਲਗਵਾਉਣ ਲਈ ਕੈਂਪ ਵਿੱਚ ਪਹੁੰਚਣ ਵਾਲੇ ਲੋਕਾਂ ਦੇ ਸਿਰ ਉੱਤੇ ਵਾਲ ਆਉਣਗੇ ਜਾਂ ਨਹੀਂ, ਇਹ ਤਾਂ ਸਮਾਂ ਦੱਸੇਗਾ, ਪਰੰਤੂ ਹਸਪਤਾਲ ਪਹੁੰਚੇ ਪੀੜਤਾਂ ਅਤੇ ਮੌਕੇ ਤੇ ਮੌਜੂਦ ਡਾਕਟਰ ਦਾ ਕੀ ਕਹਿਣਾ ਹੈ, ਆਓ ਤੁਸੀਂ ਵੀ ਸੁਣੋ।
ਇਹ ਨੀਚੇ ਇੱਧਰ ਪੈਨ ਕਣੀ ਦੇਖਣਾ ਹੈ, ਨੀਚੇ ਦੇਖੋ। ਹਾਂ।
ਘੁਮਾਈ ਚੱਲੋ, ਅੱਖਾਂ ਘੁਮਾਓ।
ਹੁਣ।
ਨਾਮ ਹੈ?
ਪ੍ਰਦੀਪ ਸਿੰਘ।
ਪ੍ਰਦੀਪ ਸਿੰਘ ਜੀ, ਕੀ ਹੋਇਆ ਜੀ? ਕਿੱਥੇ ਇਕੱਠ ਹੋਇਆ ਸੀ ਤੇ ਕਿਸ ਚੀਜ਼ ਦੀ ਦਵਾਈ ਲੈਣ ਗਏ ਸੀ?
ਉਹ ਭਾਜੀ ਦਵਾਈ ਨਹੀਂ ਲੈਣ ਗਏ ਸੀ, ਕਿਸੇ ਨੇ ਦੱਸਿਆ ਸੀ ਕਿ ਜਿਹੜਾ ਹੇਅਰ ਫਾਲ ਹੋ ਰਿਹਾ ਹੈਗਾ, ਇਹਦੇ ਵਾਸਤੇ ਕੋਈ ਮੈਡੀਸਨ ਦੇਣ ਆਏ ਹੋਏ ਨੇਗੇ ਅਤੇ ਬਹੁਤ ਵਧੀਆ ਗਰੋਥ ਹੋ ਰਹੀ ਹੈ ਅਤੇ ਰਿਜ਼ਲਟ ਵਧੀਆ ਆ ਰਹੇ ਨੇ।
ਹਾਂ।
ਇਹ ਸੋਚ ਕੇ ਮੈਂ ਚਲਾ ਗਿਆ
ਹਾਂ।
ਅਤੇ ਬਸ ਉੱਥੋਂ ਉਹਨਾਂ ਨੇ ਕਿਹਾ ਸੀ ਕਿ 10 ਮਿੰਟ ਜੋ ਮੈਡੀਸਨ ਉਹਨੇ ਲਗਾਈ ਹੈ ਕਿ 10 ਮਿੰਟ ਰੱਖਣੀ ਆ, ਉਸ ਤੋਂ ਬਾਅਦ ਇਹਨੂੰ ਧੋ ਲਿਆ ਜਾਵੇ।
ਹੂੰ।
ਬਸ ਮੈਂ ਉੱਥੇ ਭਰਾ ਧੋਤੀ ਆ, ਮਤਲਬ ਸਿਰ ਧੋਤਾ, ਅਚਾਨਕ ਮਤਲਬ ਹੋ ਸਕਦਾ ਕਿ ਮਤਲਬ ਪਾਣੀ ਚੋ ਚੋ ਕੇ ਅੱਖਾਂ ਦੇ ਵਿੱਚ ਆ ਕੇ ਪੈ ਗਿਆ ਹੋਵੇ।
ਹੂੰ।
ਮੈਂ ਮੂੰਹ ਵੀ ਧੋਤਾ ਉਹ ਤੋਂ ਬਾਅਦ 'ਚ ਵੀ ਸ਼ਾਇਦ।
ਹੋਇਆ ਕੀ ਹੈ ਹੁਣ ਤੁਹਾਡੀ ਅੱਖਾਂ ਨੂੰ ਕਿੱਥੇ?
ਭਾਜੀ ਅੱਖਾਂ ਪੂਰੀਆਂ ਜਲ ਰਹੀਆਂ ਨੇਗੀਆਂ ਅਤੇ ਕੁਛ ਮਤਲਬ ਸਮਝ ਨਹੀਂ ਆ ਰਿਹਾ, ਇੰਨਾ ਜ਼ਿਆਦਾ ਪੇਨ ਹੋ ਰਿਹਾ ਬਹੁਤ, ਮਤਲਬ 2 ਘੰਟਿਆਂ ਤੋਂ ਪਰੇਸ਼ਾਨ ਹੋ ਰਿਹਾ ਪੂਰਾ ਪੇਨ ਨਾਲ।
ਹੂੰ। ਹੂੰ। ਹੁਣ ਜਦੋਂ ਹਸਪਤਾਲ ਆਏ ਹੋ, ਕੌਣ ਲੈ ਕੇ ਆਇਆ?
ਮੇਰੇ ਫਾਦਰ ਸਾਹਿਬ ਮੇਰੇ ਨਾਲ ਆਏ ਨੇ ਜੀ।
ਅੱਛਾ ਜੀ।
ਅਭੇ ਵਾਲੀਆ ਜੀ।
ਕਿੱਥੋਂ ਆਏ ਹੋ?
ਸੰਗਰੂਰ ਤੋਂ ਜੀ।
ਕੀ ਹੋਇਆ ਤੁਹਾਡੀ ਅੱਖਾਂ ਨੂੰ? ਕਿਸ ਚੀਜ਼ ਦਾ ਟ੍ਰੀਟਮੈਂਟ ਸੀ? ਕਿੱਥੋਂ ਆਏ ਸੀਗੇ ਤੇ ਕਿੰਨੇ ਦਾ ਇਕੱਠ ਸੀਗਾ?
ਮੇਰੀ ਨਾ ਜੀ ਹੇਅਰ ਲਾਈਨ ਪਿੱਛੇ ਜਾ ਰਹੀ ਸੀਗੀ ਅਤੇ ਆਪਣੇ ਕਾਲੀ ਮਾਤਾ ਮੰਦਰ 'ਚ ਕੈਂਪ ਲੱਗਿਆ ਸੀਗਾ। ਉਹਨਾਂ ਨੇ ਮੈਡੀਸਿਨ ਲਗਾਈ ਸੀ ਸਿਰ 'ਤੇ।
ਹੂੰ।
ਉਹਦੇ ਸਾਈਡ ਇਫੈਕਟ ਹੋ ਗਿਆ ਲਗਾ ਲਓ ਜਾਂ ਕੁਛ ਵੀ ਲਗਾ ਲਓ, ਮਤਲਬ ਅੱਖਾਂ 'ਚ ਇੰਨੀ ਜ਼ਿਆਦਾ ਜਲਨ ਹੋ ਰਹੀ ਵੀ ਅੱਖਾਂ ਖੁੱਲ੍ਹ ਹੀ ਨਹੀਂ ਰਹੀਆਂ।
ਹੂੰ।
ਪੂਰੀ ਲਾਲ ਅੱਖਾਂ ਹੋਈਆਂ ਪਈਆਂ ਨੇ, ਮਤਲਬ ਬੈਠੇ ਵੀ ਜਲਨ ਹੋ ਰਹੀ ਹੈ, ਅੱਖਾਂ ਖੋਲ੍ਹ ਤਾਂ ਬੰਦ ਕਰਨੀਆਂ, ਮਤਲਬ ਪੂਰਾ ਐਨ ਸੇਕ ਨਿਕਲ ਰਿਹਾ ਅੱਖਾਂ 'ਚੋਂ ਪੂਰਾ।
ਕੀ ਕੀ ਦਿੱਤਾ ਉਹਨਾਂ ਨੇ ਟ੍ਰੀਟਮੈਂਟ 'ਚ? ਕੀ ਕੀ ਕਰਨ ਆਏ ਸੀ?
ਕੁਛ ਨਹੀਂ ਦਿੱਤਾ ਜੀ, ਕੁਛ ਨਹੀਂ ਦਿੱਤਾ ਜੀ, ਬਸ ਉਹਨਾਂ ਨੇ ਇੱਕ ਦਵਾਈ ਜਿਹੀ ਸੀਗੀ ਉਹਨਾਂ ਦੀ ਆਪਦੀ, ਮਤਲਬ ਹੈਂਡਮੇਡ, ਉਹਨਾਂ ਨੇ ਆਪਣੇ ਹੈਂਡ ਨਾਲ ਹੀ ਲਗਾਈ ਜੀ ਬਸ ਹੈੱਡ 'ਤੇ ਬਸ ਜੀ, ਹੋਰ ਕੁਛ ਨਹੀਂ ਕੀਤਾ ਜੀ।
ਹਾਂ। ਹਾਂ ਹਾਂ। ਹਾਂ ਹਾਂ।
ਉਹ ਤੋਂ ਬਾਅਦ ਨਾ ਉਹਨਾਂ ਨੇ ਦੱਸਿਆ ਵੀ ਕਿਵੇਂ ਵਾਸ਼ ਕਰਨਾ ਹੈ ਜਾਂ ਕਿਵੇਂ ਕੁਛ ਕਰਨਾ। ਬਸ ਘਰ ਆ ਕੇ ਹੈੱਡ ਵਾਸ਼, ਹਜੇ ਹੈੱਡ ਵਾਸ਼ ਵੀ ਨਹੀਂ ਕੀਤਾ ਸੀ, ਮਤਲਬ ਅੱਖਾਂ ਐਨ ਪੂਰੇ ਜਲਣ ਕਰਨ ਲੱਗ ਗਈਆਂ ਸੀਗੀਆਂ ਜੀ।
ਹੋਰ ਕੋਈ ਦਵਾਈ ਵੇਚੀ ਵੀ ਹੈ ਤੁਹਾਨੂੰ?
ਨਹੀਂ, ਉਹ ਵੈਸੇ ਮੈਡੀਸਿਨ ਦੇ ਰਹੇ ਸੀਗੇ ਇੱਕ ਸ਼ੀਸ਼ੀ ਅਤੇ ਤੇਲ ਦੀ ਸ਼ੀਸ਼ੀ ਦੇ ਰਹੇ ਸੀਗੇ 800 ਰੁਪਏ ਦੀ, ਪਰ ਉਹ ਅਸੀਂ ਲਿੱਤੀ ਨਹੀਂ ਗੀ।
ਹੂੰ ਹੂੰ। ਕਿੱਥੋਂ ਆਏ ਸੀ ਉਹ?
ਉਹ ਸ਼ਾਇਦ ਖੰਨੇ ਦੇ ਬੰਦੇ ਸੀਗੇ ਜੀ।
ਕਿੰਨੇ ਬੰਦੇ ਦਾ ਇਕੱਠ ਸੀ ਉਰੇ?
ਬੰਦੇ ਤਾਂ ਬਹੁਤ ਹੋਣਗੇ, ਘੱਟੋ ਘੱਟ 500-700 ਹਜ਼ਾਰ ਬੰਦੇ ਤੋਂ ਉੱਤੇ ਦਾ ਇਕੱਠ ਸੀ ਕਾਲੀ ਮਾਤਾ ਮੰਦਰ 'ਚ।
ਕਿੰਨਿਆਂ ਨੂੰ ਦਿੱਕਤ ਆਈ ਹੋਣੀ?
ਹਜੇ ਤਾਂ ਜੀ ਮੇਰੇ ਹੁੰਦੇ ਹੁੰਦੇ ਘੱਟੋ ਘੱਟ 20-25 ਜਾਣੇ ਜੀ ਮੇਰੇ ਅੱਖਾਂ ਦੇ ਸਾਹਮਣੇ ਸਾਹਮਣੇ ਹੀ ਉਰੇ। ਪਹਿਲਾਂ ਮੈਂ ਕੈਮਿਸਟ ਦੀ ਸ਼ੋਪ 'ਤੇ ਗਿਆ ਸੀਗਾ, ਉੱਥੇ ਵੀ ਘੱਟੋ 4-5 ਜਾਣੇ, ਬਾਕੀ ਹੋਸਪਿਟਲ ਦੇ ਵਿੱਚ ਵੀ ਘੱਟੋ 15-20 ਜਾਣੇ ਆ ਗਏ ਸੀਗੇ ਜੀ ਇਸ ਚੀਜ਼ ਦੇ ਜੀ।
ਕੋਈ ਐਂਟਰੀ ਫੀਸ ਵੀ?
ਨਹੀਂ ਨਹੀਂ ਸਰ, ਐਂਟਰੀ ਫੀਸ ਕੋਈ ਨਹੀਂ।
ਕੋਈ ਉਹਨਾਂ ਨੇ ਪੈਸੇ ਲਏ ਹੋਣ ਜਿਹੜੇ ਤੁਹਾਡਾ ਇਲਾਜ?
ਨਹੀਂ ਨਹੀਂ, ਉਹ ਇਕੱਲੇ ਤੇਲ ਦੇ ਪੈਸੇ ਸੀਗੇ ਜੀ, ਹੋਰ ਕਿਸੇ ਚੀਜ਼ ਦੇ ਪੈਸੇ ਨਹੀਂ ਸੀ।
ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਇਸ ਤਰੀਕੇ ਦਾ ਜੇ ਟਰੀਟਮੈਂਟ ਕੀਤਾ?
ਇਸ ਤਰੀਕੇ ਦਾ ਟਰੀਟਮੈਂਟ ਇਹ ਚਾਹੁੰਦੇ ਵੀ ਇਹਨੇ ਦੇਖਿਆ ਜਾਵੇ ਵੀ ਇਹਨੇ ਕਿਹੋ ਜਿਹਾ ਕੈਮੀਕਲ ਮਿਲਾਇਆ ਜੀ ਇਹਨਾਂ ਦੇ ਵੀ ਜਿਹੜਾ ਇੰਨਾ ਸਾਈਡ ਇਫੈਕਟ ਕਰ ਰਹੇ ਨੇ ਜੀ ਅੱਖਾਂ 'ਤੇ ਜੀ। ਵੀ ਜਾਂ ਤਾਂ ਇਹਨੂੰ ਸਹੀ ਕੀਤਾ ਜਾਵੇ ਜਾਂ ਇਹਨੂੰ ਬੰਦ ਹੀ ਕਰਾ ਦਿੱਤਾ ਜਾਵੇ, ਵੀ ਮਤਲਬ ਵੀ ਜਿਹੜੀ ਅੱਖਾਂ 'ਚ ਜਲਨ ਵਗੈਰਾ ਹੋ ਰਹੀ ਹੈ ਨਾ, ਵੀ ਜਾਂ ਤਾਂ ਇਹਦੀ ਵੀ ਕੋਈ ਹਿੱਲਾ ਕਰਿਆ ਜਾਵੇ ਜੀ।
ਹੁਣ ਤੁਸੀਂ ਕਿੱਥੇ ਆਏ ਹੋ, ਕਿਹੜੇ ਹਸਪੀਟਲ 'ਚ?
ਅਸੀਂ ਗੌਰਮੈਂਟ ਹੋਸਪਿਟਲ 'ਚ ਆਏ ਹਾਂ ਜੀ ਹੁਣ।
ਹੁਣ ਕੋਈ ਫਰਕ ਪਿਆ ਦਵਾਈ ਦੇ ਨਾਲ?
ਦਵਾਈ ਦੇ ਨਾਲ ਹੀ ਮਤਲਬ ਜਲਨ ਤਾਂ ਹੁਣ ਵੀ ਹੋ ਰਹੀ, ਪਰ ਇਹ ਹੈ ਵੀ ਥੋੜ੍ਹਾ ਹੌਲੀ ਹੌਲੀ ਫਰਕ ਪਊਗਾ ਜੀ।
ਠੀਕ ਹੈ।
ਇਹ ਅਸੀਂ ਉਹ ਦਵਾਈ ਲਾਉਣ ਲੱਗੇ ਸੀ ਵਾਲਾਂ ਵਾਸਤੇ।
ਹਾਂਜੀ।
ਮੈਡੀਕਲ ਇੱਥੇ ਉਹ ਲੱਗਿਆ ਸੀਗਾ।
ਕੈਂਪ।
ਕੈਂਪ ਲੱਗਿਆ ਸੀਗਾ।
ਹਾਂ।
ਮੈਂ ਦਵਾਈ ਲੈਣ ਗਿਆ ਸੀ, ਉਹ ਉਰੇ ਉਹਨਾਂ ਨੇ ਉਰੇ ਮੱਥੇ 'ਚ ਲਾਈ ਹੈ। ਇਹ ਤੋਂ ਬਾਅਦ ਐਂ ਸਮਝ ਲਓ ਘੰਟੇ ਬਾਅਦ ਮੇਰੇ ਅੱਖਾਂ 'ਚ ਰਿਐਕਸ਼ਨ ਹੋ ਗਈ।
ਅੱਛਾ, ਹੁਣ ਕਿੱਥੇ ਆਏ ਹੋ ਤੁਸੀਂ?
ਮੈਂ ਸਰਕਾਰੀ ਹਸਪਤਾਲ 'ਚ।
ਤੁਸੀਂ ਤੁਹਾਡੇ ਇਕੱਲਿਆਂ ਦੀ ਹੋਈ ਹੈ ਕਿ ਹੋਰ ਦੀ ਵੀ ਹੋਈ ਹੈ?
ਹੋਰਾਂ ਦੀ ਵੀ ਕਈ ਆਏ ਨੇ ਜੀ ਉਰੇ, 20-25 ਬੰਦੇ ਆਏ ਨੇ ਬੰਦੇ ਉਰੇ ਸਰਕਾਰੀ ਹਸਪਤਾਲ ਦੇ।
ਕੀ ਕੀ ਤਕਲੀਫ ਹੋ ਰਹੀ ਹੈ? ਅੱਖਾਂ ਖੁੱਲ੍ਹ ਨਹੀਂ ਰਹੀਆਂ?
ਜਲਨ ਲੱਗ ਜਾਈ ਪੂਰੀ, ਸੇਕ ਨਿਕਲਦਾ ਅੱਖਾਂ 'ਚ ਪੂਰਾ ਇਸ ਟਾਈਮ।
ਅੱਛਾ ਜੀ।
ਹਾਂਜੀ।
ਕੀ ਕਿਹਾ ਡਾਕਟਰ ਨੇ?
ਡਾਕਟਰ ਤਾਂ ਕਹਿੰਦੇ ਹੌਲੀ ਦੋ ਥੋੜ੍ਹੇ ਘੰਟੇ ਲੱਗਣਗੇ, ਟਾਈਮ ਲੱਗੂਗਾ।
ਤੁਸੀਂ ਕੀ ਚਾਹੁੰਦੇ ਹੋ ਵੀ ਇਹ ਜਿਹੜੇ ਦਵਾਈ ਲੈ ਕੇ ਗਏ ਨੇ?
ਨਹੀਂ, ਦਵਾਈ ਤਾਂ ਠੀਕ ਹੈ ਜੀ, ਦੇ ਰਹੇ ਨੇ ਸੀ ਮਾੜੇ ਜਿਹੇ ਦੱਸਣ ਤਾਂ ਸੀ ਵੀ ਰਿਜ਼ਲਟ ਕਿਵੇਂ ਗੱਲਬਾਤ ਆ, ਜੇ ਕੋਈ ਰਿਐਕਸ਼ਨ ਕਰਦੀ ਹੈ ਵੀ ਕੀ ਕਰਨਾ ਚਾਹੀਦਾ ਚਾਹੀਦਾ।
ਹੂੰ ਹੂੰ।
ਉਹ ਚੁੱਪ ਕਰਕੇ ਚਲੇ ਗਏ ਉਹ ਤਾਂ ਬਸ।
ਕਿੰਨੇ ਬੰਦੇ ਆਏ ਸੀ ਉੱਥੇ?
ਉੱਥੇ ਮੰਨ ਲਾ 2000 ਦਾ ਕਰੀਬ ਹੋਊ ਜੀ ਬੰਦਾ।
ਬਸ ਅੱਜ ਇੱਥੇ ਦਵਾਈ ਲਵਾਉਣ ਗਏ ਸੀ। ਉਹ ਤੋਂ ਬਾਅਦ ਥੋੜ੍ਹਾ ਚਿਰ ਧੋ, ਉਹ ਕਹਿੰਦੇ 5-10 ਮਿੰਟ ਬਾਅਦ ਧੋ ਲਿਓ, ਧੋ ਲਿਆ ਅਤੇ ਬਾਕੀ ਤਾਂ ਠੀਕ ਆ ਗਿਆ ਸੀ ਘਰੇ ਤਾਂ। ਫਿਰ ਆ ਕੇ ਦੋਨੋਂ ਅੱਖਾਂ ਇੰਨੀਆਂ ਦਰਦ ਕਰ ਰਹੀਆਂ ਨੇ ਹੁਣ।
ਅੱਛਾ।
ਕੀ ਨਾਮ?
ਮੇਰਾ ਨਾਮ ਡਾਕਟਰ ਗਿਤਾਂਸ਼ੂ ਹੈ। I am EMO। ਮੈਂ EMO ਉਰੇ ਸਿਵਲ ਹਸਪੀਟਲ ਸੰਗਰੂਰ 'ਚ। ਅਤੇ ਅੱਜ ਸਾਡੇ ਕੋਲ ਕਾਫੀ ਜ਼ਿਆਦਾ ਮਰੀਜ਼ ਆਏ, ਘੱਟੋ ਘੱਟ 20 ਮਰੀਜ਼ ਆਏ, ਜਿਹੜੇ ਕਿ ਉਰੇ ਕਾਲੀ ਮਾਤਾ ਮੰਦਿਰ 'ਚ ਕੋਈ ਤੇਲ ਲਗਾ ਰਹੇ ਸੀ ਸਿਰ 'ਤੇ, ਫੋਰ ਹੇਅਰ ਗਰੋਥ ਸੀਗਾ ਉਹ, ਅਤੇ ਉਹੀ ਤੇਲ ਦੇ ਜਾਂ ਤਾਂ ਫਿਊਮਸ ਵਗੈਰਾ ਲੋਕਾਂ ਦੀ ਅੱਖਾਂ ਨੂੰ ਰਿਐਕਟ ਕਰ ਗਏ, ਤਾਂ ਕਾਫੀ ਜ਼ਿਆਦਾ ਅੱਖਾਂ ਦੇ ਮਚਣ ਕਰਕੇ ਲੋਕ ਆਏ ਅਤੇ ਕਾਫੀ ਜ਼ਿਆਦਾ ਰੈਡਨੈਸ ਸੀ ਅਤੇ ਪੇਨ ਦੀ ਕੰਪਲੇਂਟ ਨਾਲ ਸਾਡੇ ਕੋਲ ਕਾਫੀ ਮਰੀਜ਼ ਆਏ ਅਤੇ ਅਸੀਂ ਫਿਰ ਉਹਨਾਂ ਦਾ ਹੁਣ ਕਾਫੀ ਇਲਾਜ ਕਰ ਵੀ ਚੁੱਕੇ ਹਾਂ, ਅੰਦਰੋਂ ਆਪਾਂ ਮੈਡੀਸਨ ਵੀ ਪ੍ਰੋਵਾਈਡ ਕਰ ਚੁੱਕੇ ਹਾਂ। ਅਤੇ ਉਹਦੇ 'ਚ ਹੈ ਕੀ ਹੈ ਕਿ ਅਗਰ ਕਿਸੇ ਦੇ ਹੋਰ ਦੇ ਵੀ ਹੋਇਆ ਤਾਂ ਅੱਖਾਂ ਆਪਣੀ ਪੂਰੀ ਅੱਛੀ ਤਰੀਕੇ ਨਾਲ ਸਾਫ਼ ਕਰਨੀਆਂ ਨੇ, ਬਾਰ ਬਾਰ ਪਾਣੀ ਨਹੀਂ ਪਾਉਣਾ। ਉਰੇ ਆਓ, ਆਪਾਂ ਅੱਛੀ ਤਰੀਕੇ ਨਾਲ ਇਰੀਗੇਸ਼ਨ ਕਰਾਂਗੇ ਅਤੇ ਦੋ ਡਰੋਪਸ ਦਿੱਤੇ ਨੇ ਅਸੀਂ, ਉਹ 2-2 ਘੰਟੇ ਬਾਅਦ ਪਾਉਣੇ ਨੇ ਅਤੇ ਇੱਕ ਟਿਊਬ ਹੈ ਉਹ ਦਿੱਤੀ ਅਸੀਂ ਮਰੀਜ਼ਾਂ ਨੂੰ ਅਤੇ ਉਹ ਲਗਾਉਣੀ ਹੈ। ਅਤੇ ਅਗਰ ਜਿਹਦੇ ਵੀ ਕਿਸੇ ਦੇ ਹੋਇਆ ਹੈ ਤਾਂ ਜ਼ਰੂਰ ਸੁਬਾਹ ਆ ਕੇ ਔਪਥਾ ਵਾਲਿਆਂ ਨੂੰ ਵੀ ਮਿਲੋ।
ਮਰੀਜ਼ ਦੀ ਹਾਲਾਤ ਦੀ ਗੱਲ ਕਰੀ ਜਾਵੇ, ਜਿਸ ਤਰ੍ਹਾਂ 20-25 ਮਰੀਜ਼ ਹੈ, ਉਹਨਾਂ ਦੇ ਹੁਣ ਇਸ ਟਾਈਮ ਕੀ ਹਾਲਾਤ?
ਹੁਣ ਹੈ ਤਾਂ ਕਾਫੀ, ਦੇਖੋ ਆਈਜ਼ 'ਚ ਕਾਫੀ ਜ਼ਿਆਦਾ ਜਲਨ ਹੋ ਰਹੀ ਹੈ ਲੋਕਾਂ ਨੂੰ ਅਤੇ ਬਹੁਤ ਜ਼ਿਆਦਾ ਦਰਦ ਵੀ ਹੈ। ਅਤੇ ਇੱਕ ਵਾਰ ਹੁਣ ਟਰੀਟਮੈਂਟ ਤਾਂ ਕਰਤਾ, ਪਰ ਐਂ ਵੀ ਕਦੇ ਕਦੇ ਆਹ ਚੀਜ਼ ਹੁਣ ਇੱਕ ਤਾਂ ਬਾਹਰੋਂ ਹੈ, ਅੰਦਰ ਵੀ ਓਇਲ ਜਿਹੜਾ ਹੈ ਜਾ ਸਕਦਾ ਅਤੇ ਆਪਣੇ ਕੋਰਨੀਆ ਹੁੰਦਾ ਉਹਨੂੰ ਵੀ ਇਫੈਕਟ ਆ ਸਕਦਾ, ਸਪੋਟਸ ਪੈ ਸਕਦੇ, ਧੱਬੇ ਪੈ ਜਾਂਦੇ ਨੇ ਅੱਖ ਦੇ ਉੱਤੇ, ਉਹ ਵੀ ਹੋ ਸਕਦਾ। ਤਾਂ ਉਸੀ ਕਰਕੇ ਆਪਾਂ ਸਾਰਿਆਂ ਨੂੰ ਕਹਿ ਰਹੇ ਹਾਂ ਕਿ ਸੁਬਾਹ OPD 'ਚ ਆ ਕੇ ਇੱਕ ਮਸ਼ੀਨ ਹੁੰਦੀ ਹੈ ਸਪਲਿਟ ਲੈਂਪ, ਆਪਾਂ ਉਹ 'ਚ ਦੇਖਾਂਗੇ ਵੀ ਕਿਸੇ ਦੇ ਅੱਖ 'ਚ ਦਾਗ ਤਾਂ ਨਹੀਂ ਪੈ ਗਏ, ਤਾਂ ਉਹ ਚੀਜ਼ ਦੇਖਣੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਅਗਰ ਡੀਪਰ ਚਲਾ ਗਿਆ ਤਾਂ ਫਿਰ ਉਹ ਚੀਜ਼ ਥੋੜ੍ਹੀ ਖਰਾਬ ਕਰ ਸਕਦੀ ਹੈ। ਅਗਰ ਸੁਪਰਫਿਸ਼ਲੀ ਹੈ ਫਿਰ ਤਾਂ ਠੀਕ ਹੋ ਜਾਏਗਾ ਥੋੜ੍ਹੇ ਦਿਨਾਂ ਤੱਕ, ਪਰ ਅਗਰ ਡੀਪ ਇਨਫੈਕਸ਼ਨ ਚਲੀ ਗਈ ਆ ਤਾਂ ਉਹਦਾ ਥੋੜ੍ਹਾ ਖਤਰਾ ਰਹਿੰਦਾ ਜੀ।
ਇਹੋ ਜਿਹੇ ਡਾਕਟਰਾਂ ਨੂੰ ਜਾਂ ਨਾਈ ਨੇ ਜਿਹੜੇ ਇਹੋ ਜਿਹਾ ਕੁਛ ਕਰਦੇ ਨੇ, ਕੀ ਕਹਿਣਾ ਚਾਹੋਗੇ ਵੀ ਇਸ ਤਰ੍ਹਾਂ ਨਾ ਕਰਨ?
ਮੈਨੂੰ ਲੱਗਦਾ ਵੀ ਪਹਿਲਾਂ ਤਾਂ ਤੁਸੀਂ ਆਪ ਸਤਰਕ ਰਹੋ ਜੀ, ਹੈ ਨਾ। ਜੋ ਦੇਸੀ ਚੀਜ਼ਾਂ ਹੁੰਦੀਆਂ ਨੇ ਕਿੰਨੀ ਵਾਰ ਇਫੈਕਟਿਵ ਵੀ ਹੁੰਦੀਆਂ ਨੇ, ਕਿੰਨੀ ਵਾਰ ਨਹੀਂ ਹੁੰਦੀਆਂ। ਤਾਂ ਕਾਫੀ ਚੀਜ਼ਾਂ 'ਚ ਹੈਵੀ ਮੈਟਲ ਓਇਲਸ ਹੁੰਦੇ ਨੇ, ਹੈ ਨਾ, ਕੈਮੀਕਲਸ ਹੁੰਦੇ ਨੇ, ਤਾਂ ਉਹ ਆਪਾਂ ਨੂੰ ਰਿਐਕਟ ਕਰ ਦਿੰਦੇ ਨੇ। ਤਾਂ ਅਗਰ ਤੁਸੀਂ ਅਵੋਇਡ ਕਰ ਸਕਦੇ ਹੋ ਤਾਂ ਅਵੋਇਡ ਹੀ ਕਰੋ। ਲੋਕਾਂ ਨੂੰ ਆਪੇ ਆਪਣੀ ਹੈਲਥ ਦਾ ਧਿਆਨ ਦੇਣਾ ਪੈਂਦਾ ਹੈ।